ਦੋਸਤੋ, ਆਪਾਂ ਆਪਣੀਆਂ ਬੇਲੋੜੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਜੋ ਕੁਦਰਤ ਦਾ ਨੁਕਸਾਨ ਕਰ ਰਹੇ ਹਾਂ ਨਾ, ਉਹਦਾ ਨਤੀਜਾ ਤਾਂ ਆਪਾਂ ਨੂੰ ਇੱਕ ਦਿਨ ਭੁਗਤਣਾ ਪੈਣਾ। ਮੌਨਸੂਨ ਟਾਈਮ 'ਤੇ ਨਹੀਂ ਆ ਰਹੇ, ਐਤਕੀ ਠੰਡ ਨਹੀਂ ਪਈ ਅਤੇ ਬੇਟੈਮੀ ਜੋ ਗਰਮੀ ਪੈ ਰਹੀ ਹੈ, ਇਹ ਕੁਦਰਤ ਦਾ ਸੰਕੇਤ ਹੈ ਕਿ ਬਹੁਤ ਵੱਡਾ ਜੋ ਧਰਤੀ 'ਤੇ ਸੰਕਟ ਆਉਣ ਜਾ ਰਿਹਾ। ਹਰ ਜਗ੍ਹਾ ਤੋਂ ਰੁੱਖ ਵੱਢੇ ਜਾ ਰਹੇ ਆ, ਵੱਡੇ ਵੱਡੇ ਰੋਡ ਨਿਕਲ ਗਏ, ਉੱਥੇ ਦਰੱਖਤ ਕਿੰਨੇ ਹੁੰਦੇ ਸੀਗੇ ਉਹ ਖਤਮ ਹੋ ਗਏ। ਦੋਸਤੋ, ਦਰੱਖਤ ਖਤਮ ਹੋਣ ਦੇ ਨਾਲ ਕੁਦਰਤ ਦਾ ਜੋ ਬੈਲੈਂਸ ਅਨਬੈਲੈਂਸ ਹੋ ਗਿਆ, ਕਿੰਨੇ ਪੰਛੀਆਂ ਦੇ ਰਹਿਣ ਬਸੇਰੇ ਸੀ ਉਹ ਖਤਮ ਹੋ ਗਏ। ਆਖਰ ਹੱਲ ਇੱਕ ਹੀ ਬਚਿਆ ਦੋਸਤੋ, ਅੱਗੇ ਸਾਉਣ ਮਹੀਨਾ ਆਉਣ ਜਾ ਰਿਹਾ, ਵੱਧ ਤੋਂ ਵੱਧ ਆਪਾਂ ਪਿੰਡਾਂ 'ਚ ਸਰਕਾਰੀ ਜਗ੍ਹਾ ਜੋ ਖਾਲੀ ਪਈਆਂ ਉੱਥੇ ਵੱਧ ਤੋਂ ਵੱਧ ਦਰੱਖਤ ਲਗਾਈਏ, ਪੰਛੀਆਂ ਲਈ ਵੱਧ ਤੋਂ ਵੱਧ ਰਹਿਣ ਬਸੇਰੇ ਲਗਾਈਏ, ਕਿਉਂਕਿ ਅੱਜ ਦਰੱਖਤ ਲਾਵਾਂਗੇ ਤਾਂ ਚਾਰ ਪੰਜ ਸਾਲਾਂ 'ਚ ਤਿਆਰ ਹੋਊਗਾ, ਉਦੋਂ ਤੱਕ ਜੋ ਅਲੋਪ ਹੋ ਰਹੀਆਂ ਪ੍ਰਜਾਤੀਆਂ ਉਹ ਖਤਮ ਹੋਣ ਤੋਂ ਬਚ ਜਾਣਗੀਆਂ। ਸੋ ਆਪਾਂ ਆਪਣਾ।